ਰਾਸ਼ਨ ਇੱਥੇ ਪਹੁੰਚਿਆ ਪਿੰਡ ਦੇ ਲਈ ਤੇ ਹਾਹਾਕਾਰ ਇਸ ਵੇਲੇ ਇੱਥੇ ਮੱਚ ਚੁੱਕੀ ਹੈ। ਕਿਸ ਤਰ੍ਹਾਂ ਇੱਥੇ ਹਾਲਾਤ ਬਣੇ ਨੇ। ਬਾਈ ਜੀ, ਕੀ ਲੋਕ ਨਹੀਂ ਮੰਨ ਰਹੇ ਇੱਥੇ?
ਨਹੀਂ ਮੰਨ ਰਹੇ ਭਾਜੀ, ਨਹੀਂ ਮੰਨ ਰਹੇ। ਸਾਰਿਆਂ ਨੂੰ ਹੁਣ ਲਾਈਨ ਲਵਾਉਣੇ ਪਿਆ, ਕੋਈ ਲਾਈਨ ਲਾਉਣ ਨੂੰ ਮੰਨਦਾ ਹੀ ਨਹੀਂ ਪਿਆ। ਵੀ ਤੁਹਾਡੇ ਲਈ ਅਸੀਂ ਰਾਸ਼ਨ ਲੈ ਕੇ ਆਏ ਆ, ਸਾਡੇ ਸਾਰਿਆਂ ਨੂੰ ਦੇ ਕੇ ਜਾਵਾਂਗੇ। ਇੱਕ ਪਿੰਡ ਦਾ ਸਾਡੇ ਕੋਲ ਰਾਸ਼ਨ ਹੈਗਾ। ਭਾਜੀ ਨਹੀਂ ਮੰਨਦੇ ਪਏ ਇਹ। ਇਹ ਕਹਿੰਦੇ ਅਸੀਂ ਇੱਕੋ ਜਣਾ ਲੈ ਜਾਈਏ ਸਾਰਾ।
ਤੁਸੀਂ ਮੇਰੇ ਮਗਰ ਦੇਖ ਸਕਦੇ ਹੋ ਕਿਸ ਤਰ੍ਹਾਂ ਰਾਸ਼ਨ ਇੱਥੇ ਪਹੁੰਚਿਆ ਪਿੰਡ ਦੇ ਲਈ ਤੇ ਹਾਹਾਕਾਰ ਇਸ ਵੇਲੇ ਇੱਥੇ ਮੱਚ ਚੁੱਕੀ ਹੈ। ਕਿਸ ਤਰ੍ਹਾਂ ਇੱਥੇ ਹਾਲਾਤ ਬਣੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਕੀ ਕੀ ਪ੍ਰੋਬਲਮ ਆ ਰਹੀ ਹੈ ਇੱਥੇ ਰਾਸ਼ਨ ਦੇਣ?
ਵੀਰੇ, ਜਿੰਨਾ ਜਿਹੜੇ ਲੋਕਾਂ ਨੂੰ ਲੋੜ ਆ ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ ਜੀ, ਕਿਉਂਕਿ
ਤਾਂ ਫੇਰ ਗੱਲ ਬਣਨੀ, ਓਦਾਂ ਨਹੀਂ ਬਣਨੀ।
ਜਿਹੜੇ ਸੁੱਕੇ ਏਰੀਏ ਨੇ ਜੀ, ਉਹਨਾਂ ਤੋਂ ਵਿੱਚੋਂ ਹੀ ਹੋ ਕੇ ਲੰਘਿਆ ਜਾਣਾ ਜੀ। ਜਦੋਂ ਹੁਣ ਮੰਨ ਲਓ ਜੀ ਡੁੱਬਿਆ ਹੋਇਆ ਏਰੀਆ ਜਾਣਾ ਸੀ ਅੱਗੇ ਜੀ, ਜਿਹੜਾ ਇਹ ਸੁੱਕਾ ਏਰੀਆ ਜੀ, ਇੱਥੇ ਲੋਕ ਅੱਗੇ ਖੜੇ, ਤੁਸੀਂ ਇੱਕ ਵਾਰ ਅੱਗੇ ਮਾਰਿਓ, ਅੱਗੇ ਮਾਰਿਓ, ਅੱਗੇ ਮਾਰਿਓ ਕੈਮਰਾ, ਇੱਕ ਵਾਰ ਅੱਗੇ ਮਾਰਿਓ।
ਤੇ ਉਸ ਤੋਂ ਪਹਿਲਾਂ ਹੀ ਇਹ ਖਾਲੀ ਹੋ ਗਈ ਟਰਾਲੀ। ਬਿਲਕੁਲ, ਇਹ ਤਸਵੀਰਾਂ ਨੇ ਇੱਥੇ ਅਜਨਾਲੇ ਦੇ ਪਿੰਡ ਦੀਆਂ। ਕਿਸ ਤਰ੍ਹਾਂ ਬਾਈ ਜੀ, ਕੀ ਇੱਥੇ ਹੋਇਆ ਵਾ ਹੁਣੇ? ਕਿਉਂਕਿ ਆਪਾਂ ਦੇਖਿਆ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਉੱਪਰ ਚੜ ਰਹੇ ਸੀ ਇੱਕ ਦੂਜੇ ਦੇ।
ਵੀਰੇ ਬਾਬੂ ਜੀ ਸੇਵਾ ਕਰਨ ਆਏ ਆ, ਅਸੀਂ ਕਿਹਾ ਲਾਈਨ ਤੇ ਬਣਾ ਲਓ ਕਿ ਇਦਾਂ ਇੱਕ ਦੂਜੇ ਦੇ ਸੱਟ ਲੱਗੂਗੀ, ਕੋਈ ਫਾਇਦਾ ਨਹੀਂ ਹੈਗਾ ਉਹ ਚੀਜ਼ ਦਾ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਤੁਹਾਡੇ ਨਾਲ ਹੈਗਾ?
ਨਹੀਂ ਵੀਰੇ, ਸਾਡੇ ਨਾਲ ਨਹੀਂ ਜੀ ਕੋਈ ਆਇਆ।
ਬਿਲਕੁਲ, ਇੱਥੇ ਹਾਲਾਤ ਕੀ ਬਣੇ ਹੋਏ ਨੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਹੈ। ਸੇਵਾ ਦੇ ਲਈ ਇੱਥੇ ਟਰਾਲੀ ਜ਼ਰੂਰ ਪਹੁੰਚੀ ਹੈ, ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਇੱਕ ਦੂਸਰੇ ਦੇ ਉੱਤੇ ਚੜ ਰਹੇ ਸਨ। ਹਰ ਇੱਕ ਨੂੰ ਉਮੀਦ ਹੈ ਕਿ ਸਾਡੇ ਘਰ ਦੇ ਵਿੱਚ ਤਿੰਨ ਟਾਈਮ ਦੀ ਰੋਟੀ ਨਸੀਬ ਹੋ ਜਾਏ ਸਾਨੂੰ। ਇਸ ਸਮੇਂ ਦੇ ਵਿੱਚ ਜੋ ਹਾਲਾਤ ਇਸ ਵੇਲੇ Punjab ਦੇ ਬਣੇ ਹੋਏ ਨੇ, ਦੇਖ ਸਕਦੇ ਹੋ ਤਸਵੀਰਾਂ ਇਸ ਵੇਲੇ ਕੀ ਹਾਲਾਤ। ਬਾਈ ਜੀ, ਕੀ ਲੋਕ ਨਹੀਂ ਮੰਨ ਰਹੇ ਇੱਥੇ?
ਨਹੀਂ ਮੰਨ ਰਹੇ ਭਾਜੀ, ਨਹੀਂ ਮੰਨ ਰਹੇ। ਸਾਰਿਆਂ ਨੂੰ ਹੁਣ ਲਾਈਨ ਲਵਾਉਣੇ ਪਿਆ, ਕੋਈ ਲਾਈਨ ਲਾਉਣ ਨੂੰ ਮੰਨਦਾ ਹੀ ਨਹੀਂ ਪਿਆ। ਇਹਨਾਂ ਨੂੰ ਸਾਰਿਆਂ ਨੂੰ ਹੁਣ ਮਿੰਨਤਾਂ ਕਰਦੇ ਪਏ ਹੱਥ ਜੋੜ ਕੇ ਵੀ ਤੁਹਾਡੇ ਲਈ ਅਸੀਂ ਰਾਸ਼ਨ ਲੈ ਕੇ ਆਏ ਆ, ਸਾਡੇ ਸਾਰਿਆਂ ਨੂੰ ਦੇ ਕੇ ਜਾਵਾਂਗੇ। ਇੱਕ ਪਿੰਡ ਦਾ ਸਾਡੇ ਕੋਲ ਰਾਸ਼ਨ ਹੈਗਾ, ਸਭ ਨੂੰ ਆਟਾ ਕੱਲੇ ਕੱਲੇ ਨੂੰ ਸਭ ਨੂੰ 10-10 20-20 ਕਿਲੋ ਆਟਾ, ਚੀਨੀ ਸਭ ਕੁਝ ਦੇ ਕੇ ਜਾਵਾਂਗੇ। ਭਾਜੀ ਨਹੀਂ ਮੰਨਦੇ ਪਏ ਇਹ। ਇਹ ਕਹਿੰਦੇ ਅਸੀਂ ਇੱਕੋ ਜਣਾ ਲੈ ਜਾਈਏ ਸਾਰਾ।
ਬਿਲਕੁਲ। ਮਾਤਾ ਜੀ, ਤੁਹਾਨੂੰ ਰਾਸ਼ਨ ਮਿਲਿਆ?
ਨਹੀਂ ਅਜੇ ਮਿਲਿਆ, ਨਹੀਂ ਮਿਲਿਆ।
ਨਹੀਂ ਮਿਲਿਆ?
ਹਾਂ, ਨਹੀਂ ਅਜੇ।
ਕਿੰਨੀ ਦੇਰ ਤੋਂ ਇੱਥੇ ਵੇਟ ਕਰ ਰਹੇ ਹੋ?
ਅਸੀਂ ਤਾਂ ਬਹੁਤ ਚਿਰ ਖਲੋਤੇ ਇੱਥੇ ਨਾ, ਬਹੁਤ ਚਿਰ ਖਲੋਤੇ।
ਬਿਲਕੁਲ, ਇਹ ਤਸਵੀਰਾਂ ਕਾਫੀ ਹੈਰਾਨ ਕਰ ਦੇਣ ਵਾਲੀਆਂ ਨੇ। ਕਦੀ ਸੋਚਿਆ ਵੀ ਨਹੀਂ ਹੋਏਗਾ ਕਿਸੇ ਨੇ ਕਿ Punjab ਦੇ ਵਿੱਚ ਇਹ ਹਾਲਾਤ ਬਣ ਸਕਦੇ ਨੇ। ਹੜ੍ਹਾਂ ਦੀ ਮਾਰ ਇਸ ਵੇਲੇ Punjab ਝੱਲ ਰਿਹਾ ਹੈ। ਸੋਸ਼ਲ ਮੀਡੀਆ ਤੇ ਗੱਲਾਂ ਚੱਲ ਰਹੀਆਂ ਨੇ ਕਿ ਵੱਡੇ ਪੱਧਰ ਤੇ ਲੰਗਰ ਪਹੁੰਚ ਰਹੇ ਨੇ, ਵੱਡੇ ਪੱਧਰ ਤੇ ਰਾਸ਼ਨ ਪਹੁੰਚ ਰਹੇ ਨੇ, ਪਰ ਤਸਵੀਰਾਂ ਤੁਸੀਂ ਹੁਣੇ ਸਾਡੇ ਮਗਰ ਦੇਖੀਆਂ ਜਦ ਇੱਕ ਰਾਸ਼ਨ ਵਾਲੀ ਟਰਾਲੀ ਆਂਦੀ ਹੈ, ਕਿਸ ਤਰ੍ਹਾਂ ਲੋਕ ਇੱਕ ਦੂਸਰੇ ਦੇ ਉੱਤੇ ਚੜ੍ਹ ਕੇ ਇੱਕ ਦੂਸਰੇ ਕੋਲੋਂ ਆਟਾ ਖੋਹਦੇ ਨੇ। ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਮੌਜੂਦ ਇਸ ਵੇਲੇ ਨਹੀਂ ਹੈ।